ਡੱਲੇਵਾਲ ਨੇ ਦਿੱਤੀ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ, ਕੇਂਦਰ ਸਰਕਾਰ ਨੂੰ ਵੀ ਮਾਰੀ ਲਲਕਾਰ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ, ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਜਦੋਂ ਪੁਲਿਸ ਚੱਕ ਚੱਕ ਕੇ ਬੱਸਾਂ ਦੇ ਵਿੱਚ ਭਰ ਭਰ ਕੇ ਥਾਣੇ ਲੈ ਕੇ ਜਾ ਰਹੀ ਹੈ, ਜਦੋਂ ਕਿਸਾਨ ਸਵਾਲ ਕਰਦੇ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਮੰਤਰੀਆਂ ਦੇ ਕੋਲੋਂ, ਤਾਂ ਸਵਾਲ ਜਿਹੜੇ ਨੇ ਫਿਰ ਉੱਥੇ ਵਿਵਾਦ ਬਣ ਜਾਂਦਾ। ਜਿਸ ਤਰੀਕੇ ਦੇ ਨਾਲ ਕੱਲ ਅੰਮ੍ਰਿਤਸਰ ਦੇ ਵਿੱਚ ਦੇਖਿਆ ਕਈ ਕਿਸਾਨ ਕੁੱਟੇ ਪੁਲਿਸ ਦੇ ਵੱਲੋਂ, ਤਾਂ ਹੁਣ ਸਿੱਧੀ ਚੇਤਾਵਨੀ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸਰਕਾਰ ਨੂੰ ਦਿੱਤੀ ਆ ਤੇ ਪੰਜਾਬ ਦੀ ਪੁਲਿਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਹੈ। ਕੀ ਕੁਝ ਕਹਿ ਰਹੇ ਨੇ ਜਗਜੀਤ ਸਿੰਘ ਡੱਲੇਵਾਲ, ਇੰਨੇ ਆਖਰ ਭੜਕੇ ਹੋਏ ਕਿਉਂ ਨਜ਼ਰ ਆ ਰਹੇ ਨੇ, ਇੱਕ ਵਾਰ ਤੁਸੀਂ ਖੁਦ ਸੁਣ ਲਓ ਜਗਜੀਤ ਸਿੰਘ ਡੱਲੇਵਾਲ ਦੀ।
ਮਿੰਟ। ਹਾਂ, ਚਲੋ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਸਾਰਿਆਂ ਨੇ ਦੇਖ ਰਹੇ ਹੋ ਪਿਛਲੇ ਕੁਝ ਦਿਨਾਂ ਤੋਂ ਵਰਤਾਰਾ। ਪੰਜਾਬ ਸਰਕਾਰ ਸ਼ਾਇਦ ਆਪਣੇ ਆਪ ਨੂੰ ਇਹ ਮੰਨ ਰਹੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਕੁੱਟ ਕੇ ਅੰਦਰ ਵਾੜ ਕੇ, ਸ਼ਾਇਦ ਸੋਚਦੇ ਹੋਣ ਕਿ ਅਸੀਂ ਐਜੀਟੇਸ਼ਨ ਕਰਨ ਵਾਲੇ ਲੋਕਾਂ ਦਾ ਸਾਹ ਘੁੱਟ ਦਿਆਂਗੇ, ਬੰਦ ਕਰ ਦਿਆਂਗੇ। ਪਰ ਇਹ ਦੱਸਣਾ ਚਾਹੁੰਦਾ ਸਰਕਾਰ ਨੂੰ ਕਿ ਸਰਕਾਰ ਜਿੱਥੇ ਸਾਨੂੰ ਕਹਿ ਰਹੀ ਸੀ ਨਾ, ਤੁਹਾਡਾ ਪ੍ਰਸ਼ਾਸਨ, ਤੁਹਾਡੇ ਅਧਿਕਾਰੀ ਕਹਿ ਰਹੇ ਸੀ ਕਿ ਪ੍ਰਧਾਨ ਜੀ, ਦੇਸ਼ ਦੇ ਹਾਲਾਤਾਂ ਨੂੰ ਮੁੱਖ ਰੱਖ ਕੇ ਇੱਕ ਵਾਰੀ ਥੋੜਾ ਜਿਹਾ ਰੁਕੀਏ, ਪਰ ਅਸੀਂ ਰੁਕੇ। ਅਸੀਂ 15 ਦਿਨ ਲਈ ਪ੍ਰੋਗਰਾਮ ਪੋਸਟਪੋਨ ਕੀਤੇ ਤੇ ਤੁਸੀਂ ਕੀ ਕਰਨਾ ਸ਼ੁਰੂ ਕੀਤਾ? ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨੇ ਸ਼ੁਰੂ ਕਰ ਲਏ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਕਿਸਾਨਾਂ ਨੂੰ ਪੈਸੇ ਦਿੱਤੇ ਬਿਨਾਂ ਕਬਜ਼ੇ ਕਰਨੇ ਸ਼ੁਰੂ ਕਰ ਲਏ। ਕਿਤੇ ਜ਼ਮੀਨਾਂ ਨੂੰ ਹੋਰ ਵੱਡੀ ਮਾਤਰਾ ਦੇ ਵਿੱਚ ਅਕਵਾਇਰ ਕਰਨ ਦੀਆਂ ਵਿਉਂਤਬੰਦੀਆਂ ਬਣਾਉਣੀਆਂ ਸ਼ੁਰੂ ਕਰ ਲਈਆਂ। ਤੇ ਮੈਂ ਕੱਲ ਵੀ ਗੱਲ ਕੀਤੀ ਸੀ ਕਿ ਲੋਕੋ, ਇਹ ਗੱਲ ਨੂੰ ਸਮਝੋ, ਤੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹਣਾ ਹੈ ਕਿ ਕਤਈ ਇਹ ਨਾ ਸੋਚੇ ਸਰਕਾਰ ਕਿ ਕਿਸਾਨਾਂ ਨੂੰ, ਲੋਕਾਂ ਨੂੰ ਕੁੱਟ ਕੇ ਦਬਾ ਕੇ, ਪੰਜਾਬ ਦੇ ਲੋਕਾਂ ਨੂੰ ਤੁਸੀਂ ਕੁੱਟ ਕੇ ਦਬਾ ਕੇ ਅੰਦਰ ਵਾੜ ਦੋਗੇ, ਨਹੀਂ ਹੋਣਾ। ਭਰੀ ਚੱਲੋ ਬਠਿੰਡੇ ਦੇ ਵਿੱਚ ਜੇਲ੍ਹਾਂ, ਲਈ ਚੱਲਿਓ ਰੋਜ਼, ਪਰ ਕਿਸ ਗੱਲ ਲਈ ਜੇਲ੍ਹ ਜਾ ਰਹੇ ਨੇ ਲੋਕ? ਉਹ ਮੈਂ ਹੈਰਾਨ ਆ, ਤੁਹਾਡਾ ਇਹਨਾਂ ਦਾ ਐਮਐਲਏ ਬਜੇਦਾ ਇਸ ਗੱਲ ਦੇ ਉੱਤੇ ਕਿ ਮੈਂ ਜਿਹੜਾ ਪਿੰਡ ਕਸੋਖਾਨਾ ਹੈ, ਉਸ ਪਿੰਡ ਦੇ ਵਿਚਕਾਰ ਦੀ ਗੰਦੇ ਨਾਲੇ ਨੂੰ ਲੰਘਾਉਣਾ ਹੈ। ਇਹ ਤੇ ਫਿਰ ਲੋਕ ਤਾਂ ਇਹ ਕਹਿੰਦੇ ਆ ਵੀ ਗੰਦਾ ਨਾਲਾ ਸਗੋਂ ਬਾਹਰ ਦੂਰ ਕਰੋ, ਤੇ ਤੁਸੀਂ ਪਿੰਡ ਦੇ ਵਿਚਾਲ ਦੀ ਲੰਘਾਉਣ ਲੱਗ ਪਏ।
ਉਹ ਕਿਵੇਂ ਲੋਕ ਇਹ ਬਰਦਾਸ਼ਤ ਕਰ ਲੈਣਗੇ? ਇਹਦਾ ਮਤਲਬ ਤੁਸੀਂ ਲੋਕਾਂ ਦਾ ਸਬਰ ਪਰਖਦੇ ਹੋ, ਇਹਦਾ ਮਤਲਬ ਤੁਸੀਂ ਲੋਕਾਂ ਦਾ ਟੈਂਪਰਾਮੈਂਟ ਚੈੱਕ ਕਰਦੇ ਹੋ ਕਿ ਲੋਕ ਹੁਣ ਕਿੰਨਾ ਕੁ ਡਰ ਗਏ, ਲੋਕ ਕਿੰਨੇ ਕੁ ਦਬ ਗਏ। ਦਬਣ ਵਾਲੀ ਗੱਲ ਨਹੀਂ ਹੈ। ਜਥੇਬੰਦੀਆਂ ਕਦੇ ਦਬਦੀਆਂ ਨਹੀਂ ਹੁੰਦੀਆਂ। ਜਥੇਬੰਦੀਆਂ ਆਪਣਾ ਰਾਹ, ਜਿਵੇਂ ਪਾਣੀ ਆਪਣਾ ਰਾਹ ਆਪ ਬਣਾਉਂਦਾ ਹੈ ਨਾ, ਇਹ ਆਪਣਾ ਰਾਹ ਆਪ ਬਣਾਉਂਦੀਆਂ। ਭਗਵੰਤ ਮਾਨ ਜੀ, ਸਮਝੋ। ਅੱਜ ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਹਾਂ, ਬਹੁਤ ਇਮਾਨਦਾਰ ਸਰਕਾਰ ਨੂੰ, ਜਿਹੜੇ ਰੋਜ਼ ਤੁਸੀਂ ਇਹ ਗੱਲ ਤੇ ਠਾਕੇ ਮਾਰਦੇ ਹੋ ਕਿ ਸਾਡੇ ਰਾਜ ਦੇ ਵਿੱਚ ਕਰਪਸ਼ਨ ਦਾ ਕੋਈ ਮਤਲਬ ਨਹੀਂ, ਤੁਹਾਡਾ ਰਜੇਸ਼ ਸ਼ਰਮਾ ਐਸਡੀਐਮ ਅੰਮ੍ਰਿਤਸਰ ਦੇ ਵਿੱਚ ਇੰਨਾ ਕਰਪਟ ਕਿ ਜਿਸ ਬੰਦੇ ਦੇ ਖਿਲਾਫ 8 ਐਫਆਈਆਰਾਂ ਦਰਜ ਹੋ ਗਈਆਂ ਹੋਣ, ਉਹਦੇ ਤੇ ਤੁਸੀਂ ਸ਼ੈਲਟਰ ਬਣ ਕੇ ਰਹੇ। ਉਹ ਬੰਦੇ ਦੀ ਜਗ੍ਹਾ ਬਣਦੀ ਸੀਗੀ ਜੇਲ੍ਹ 'ਚ, ਤੇ ਜੇਲ੍ਹ ਦੀ ਬਜਾਏ ਤੁਸੀਂ ਉਹਨੂੰ ਪ੍ਰਮੋਟ ਕਰਕੇ ਐਸਡੀਐਮ ਤੋਂ ਏਡੀਸੀ ਲਾਤਾ, ਉਹ ਰਿਟਾਇਰਮੈਂਟ ਲੈ ਗਿਆ। ਯਾਰ, ਪਰਚੇ ਤਾਂ ਉਹਦੇ ਤੇ ਹੈਗੇ ਆ ਕਿ ਨਹੀਂ? ਉਹ ਤਾਂ ਨਹੀਂ ਖਤਮ ਹੋ ਗਏ ਜੇ ਉਹ ਰਿਟਾਇਰਮੈਂਟ ਲੈ ਗਿਆ ਤਾਂ? ਕਿਉਂ ਨਹੀਂ ਸਰਕਾਰ ਫੜ ਕੇ ਉਹਨੂੰ ਅੰਦਰ ਕਰਦੀ, ਐਡੀ ਇਮਾਨਦਾਰ ਸਰਕਾਰ? ਔਰ ਲੋਕਾਂ ਦੇ ਗੜੇਮਾਰੀ ਹੋਈ ਆ, ਫਸਲਾਂ ਦਾ ਨੁਕਸਾਨ ਹੋਇਆ ਹੈ, ਉਸ ਨੁਕਸਾਨ ਦੀ ਪੂਰਤੀ ਕਰਨ ਦੀ ਬਜਾਏ ਜੇ ਲੋਕ 2 ਸਾਲ ਤੋਂ ਜਿਹੜੀ ਇਹ ਮੰਗ ਨੂੰ ਲੈ ਕੇ ਚੱਲ ਰਹੇ ਨੇ ਔਰ ਉਸ ਗੱਲ ਨੂੰ ਪੂਰਾ ਕਰਵਾਉਣ ਲਈ ਜੇ ਲੋਕ ਆ ਰਹੇ ਨੇ ਅੰਮ੍ਰਿਤਸਰ ਨੂੰ, ਤਾਂ ਤੁਸੀਂ ਰਸਤੇ ਦੇ ਵਿੱਚ ਕੁੱਟ ਕੇ ਰੋਕਣੇ ਸ਼ੁਰੂ ਕਰਤੇ। ਅੱਜ ਉਹ ਜਿਹੜੇ ਬੱਚਿਆਂ ਦਾ ਐਕਸੀਡੈਂਟ ਹੋਇਆ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦੀ ਗਲਤੀ ਕਰਕੇ ਐਕਸੀਡੈਂਟ ਕਰਾਇਆ ਤੁਸੀਂ ਉਹ ਜਵਾਕਾਂ ਦਾ। ਤੁਸੀਂ ਇੰਨੀ ਗੁੰਡਾਗਰਦੀ ਕਰਨ ਤੇ ਹੋ ਗਏ, ਤੁਸੀਂ ਉਹਨਾਂ ਨੂੰ ਘੇਰਨ ਲੱਗ ਪਏ। ਤੁਸੀਂ ਕਿਉਂ ਨਹੀਂ ਫਿਰ ਅਧਿਕਾਰੀ ਉਹਨਾਂ ਨਾਲ ਗੱਲ ਕਰਨੀ ਪਸੰਦ ਕਰਦੇ? ਜ਼ਿੰਮੇਵਾਰੀ ਬਣਦੀ ਸੀ ਕਿ ਤੁਸੀਂ ਭਾਈ ਧਰਨਾ ਨਾ ਦਿਓ, ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਗੱਲਬਾਤ ਕਰੋ। ਗੱਲਬਾਤ ਕਰਨ ਦੀ ਬਜਾਏ, ਗੱਲਬਾਤ ਦੇ ਰਸਤੇ ਤੇ ਆਉਣ ਦੀ ਬਜਾਏ ਤੁਸੀਂ ਇਹ ਮੱਥ ਲਿਆ ਕਿ ਅਸੀਂ ਤਾਂ ਅੰਮ੍ਰਿਤਸਰ ਦੇ ਵਿੱਚ ਬੰਦੇ ਵੜਨ ਹੀ ਨਹੀਂ ਦੇਣੇ, ਕਿਸਾਨ ਵੜਨ ਹੀ ਨਹੀਂ ਦੇਣੇ। ਔਰ ਉਸ ਅਫੜਾ ਦਫੜੀ ਦੇ ਵਿੱਚ ਉਹਨਾਂ ਬੱਚਿਆਂ ਦਾ ਉੱਥੇ ਨੁਕਸਾਨ ਹੋਇਆ, ਸੱਟਾਂ ਲੱਗੀਆਂ, ਜਿਹਦਾ ਜ਼ਿੰਮੇਵਾਰ ਅੰਮ੍ਰਿਤਸਰ ਦਾ ਪ੍ਰਸ਼ਾਸਨ ਹੈ। ਇਹ ਕਤਈ ਨਾ ਸੋਚੇ ਕਿ ਤੁਸੀਂ ਜਿਹੜੇ ਪਾਸੇ ਨੂੰ ਤੁਰੇ ਹੋ ਕਿ ਸਾਡੇ ਕਿਸਾਨਾਂ ਦੇ ਮੁਕੱਦਮੇ ਦਰਜ ਕਰਤੇ। ਲਓ ਜੀ, ਅਸੀਂ ਤਾਂ ਕਿਸਾਨਾਂ ਦੇ ਮੁਕੱਦਮੇ ਦਰਜ ਕਰਤੇ, ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਤਾ, ਉਹ ਟਰੈਕਟਰ ਵਾਲੇ ਮੁੰਡਿਆਂ ਨੂੰ ਜ਼ਿੰਮੇਵਾਰ ਠਹਿਰਾਤਾ। ਇਸ ਤਰੀਕੇ ਦੇ ਨਾਲ ਕਿਤੇ ਮਸਲਾ ਹੱਲ ਹੋ ਜੂ? ਅਸੀਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ ਵਾਰਨਿੰਗ ਦੇਣੀ ਚਾਹੁੰਦੇ ਹਾਂ ਕਿ ਕਤਈ ਇਹ ਬਰਦਾਸ਼ਤ ਨਹੀਂ, ਤੁਰੰਤ ਕੰਪਨਸੇਸ਼ਨ ਕਰੇ ਸਰਕਾਰ ਜਿਹੜਾ ਉਹਨਾਂ ਦਾ ਗੜੇਮਾਰੀ ਨਾਲ ਫਸਲਾਂ ਦਾ ਨੁਕਸਾਨ ਹੋਇਆ। ਅਗਲੀ ਗੱਲ ਕਿ ਜਿਹੜੇ ਸਾਡੇ ਕਿਸਾਨ ਜੇਲ੍ਹ 'ਚ ਬੰਦ ਨੇ, ਹਜੇ ਜੇਲ੍ਹ 'ਚ ਬੰਦ ਕਰਨ ਦੀ ਵਿਉਂਤਬੰਦੀ ਨਾਲ ਥਾਣੇ 'ਚ ਬੰਦ ਕੀਤੇ ਹੋਏ ਨੇ, ਉਹ 26 ਕਿਸਾਨ ਤੁਰੰਤ ਰਿਹਾ ਕਰੇ ਸਰਕਾਰ।
ਅਗਰ ਇੰਨਾ ਹੀ ਚਾਅ ਹੈ ਕਿ ਅਸੀਂ ਮੁਕੱਦਮੇ ਬਣਾਉਣੇ ਆ, ਤਾਂ ਫਿਰ ਉਹਨਾਂ ਅਧਿਕਾਰੀਆਂ ਤੇ ਬਣਾਓ ਜਿਨ੍ਹਾਂ ਨੇ ਗੱਲਬਾਤ ਕਰਨ ਦੀ ਬਜਾਏ ਉੱਥੇ ਅਫਰਾ ਤਫਰੀ ਦਾ ਮਾਹੌਲ ਬਣਾਇਆ। ਮੁਕੱਦਮਾ ਤਾਂ ਉਹਨਾਂ ਤੇ ਦਰਜ ਹੋਣਾ ਚਾਹੀਦਾ ਹੈ ਔਰ ਉਲਟੇ ਮੁਕੱਦਮੇ ਤੁਸੀਂ ਕਿਸਾਨਾਂ ਤੇ ਦਰਜ ਕਰਦੇ ਹੋ। ਇਹ ਬਰਦਾਸ਼ਤ ਨਹੀਂ ਕਰਾਂਗੇ ਅਸੀਂ। ਅਸੀਂ ਇਸ ਤੋਂ ਵੀ ਸਖਤ ਐਕਸ਼ਨ ਕਰਨ ਲਈ ਮਜਬੂਰ ਹੋਵਾਂਗੇ, ਭਾਵੇਂ ਸਾਨੂੰ ਸੀਪੀ ਦਫ਼ਤਰ ਘੇਰਨਾ ਪਵੇ, ਭਾਵੇਂ ਸਾਨੂੰ ਫਿਰ ਮਜਬੂਰੀ ਵੱਸ, ਸਾਡਾ ਕਤਈ ਇਰਾਦਾ ਨਹੀਂ ਕਿ ਅਸੀਂ ਰੇਲ ਦੀ ਪਟੜੀ ਤੇ ਜਾਈਏ। ਫਿਰ ਇਹਦਾ ਮਤਲਬ ਤੁਸੀਂ ਸਾਨੂੰ ਮਜਬੂਰ ਕਰਦੇ ਹੋ ਕਿ ਅਸੀਂ ਕੋਈ ਹੋਰ ਐਕਸ਼ਨ ਕਰੀਏ। ਇਸੇ ਤਰੀਕੇ ਦੇ ਨਾਲ ਮੈਂ ਬਠਿੰਡਾ ਦੇ ਪ੍ਰਸ਼ਾਸਨ ਨੂੰ ਵੀ ਇਹ ਕਹਿਣਾ ਚਾਹੁੰਦਾ, ਇਹ ਬਰਦਾਸ਼ਤ ਨਹੀਂ ਹੋਣਾ। ਇਹ ਅਗਲਿਆਂ ਦੇ ਘਰਾਂ ਦੇ ਮੂਹਰ ਦੀ ਤੁਸੀਂ ਇੱਕ ਸ਼ਹਿਰ ਦਾ ਗੰਦਾ ਪਾਣੀ ਲੰਘਾਉਣਾ ਚਾਹੋ, ਇਹ ਕਿਵੇਂ ਬਰਦਾਸ਼ਤ ਕਰ ਲੈਣਗੇ ਲੋਕ? ਕਿਵੇਂ ਬਰਦਾਸ਼ਤ ਕਰ ਲਾਂਗੇ ਅਸੀਂ? ਤੁਸੀਂ ਰੋਜ਼ ਸਾਡੇ ਜਿਹੜੇ ਉੱਥੇ ਲੋਕ ਰੋਸ ਕਰਨ ਲਈ ਜਾਂਦੇ ਆ, ਤੁਹਾਨੂੰ ਰਿਕੁਐਸਟਾਂ ਕਰਨ ਲਈ ਜਾਂਦੇ ਆ, ਤੁਸੀਂ ਭਰਦੇ ਹੋ ਬੱਸਾਂ ਤੇ ਜੇਲ੍ਹ ਭੇਜ ਦਿੰਦੇ ਹੋ, ਭਰਦੇ ਹੋ ਬੱਸਾਂ, ਜੇਲ੍ਹ ਭੇਜ ਦਿੰਦੇ ਹੋ। ਕਿੰਨਾ ਚਿਰ ਜੇਲ੍ਹ ਭੇਜ ਦੋਗੇ? ਕਿੰਨਾ ਕੁ ਚਿਰ ਆਪਾਂ ਇਹ ਕਰੀ ਚੱਲਾਂਗੇ? ਸੋ ਪ੍ਰਸ਼ਾਸਨ ਨੂੰ ਸਾਡੀ ਅਪੀਲ ਆ, ਜਿੱਧਰ ਦੀ ਪਹਿਲਾਂ ਤੁਹਾਡਾ ਇਸ ਨਾਲੇ ਦਾ ਐਸਟੀਮੇਟ ਬਣਿਆ ਹੈ, ਸੜਕ ਦੇ ਨਾਲ ਨਾਲ, ਮੇਨ ਰੋਡ ਦੇ ਨਾਲ ਨਾਲ ਉਧਰ ਲੈ ਕੇ ਜਾਓ ਔਰ ਇਸ ਪਿੰਡ ਦੇ ਨੂੰ ਪਰੇਸ਼ਾਨ ਕਰਨਾ ਬੰਦ ਕਰੇ। ਔਰ ਸਾਡੇ ਜਿਹੜੇ ਕਿਸਾਨ ਜੇਲ੍ਹ 'ਚ ਬੰਦ ਨੇ 2 ਦਿਨ ਤੋਂ, ਉਹ ਸਾਰੇ ਦੇ ਸਾਰੇ ਕਿਸਾਨਾਂ ਨੂੰ ਤੁਰੰਤ ਰਿਹਾ ਕਰੇ ਬਠਿੰਡੇ ਦਾ ਪ੍ਰਸ਼ਾਸਨ। ਤੇ ਨਾਲ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ ਵੀ ਮੇਰੀ ਅਪੀਲ ਹੈ ਕਿ ਇਹਨਾਂ ਸਾਡੇ ਜਿੰਨੇ ਵੀ ਕਿਸਾਨ ਗ੍ਰਿਫਤਾਰ ਕੀਤੇ ਆ, ਉਹਨਾਂ ਦੇ ਕੇਸ ਵਾਪਸ ਲਵੇ ਔਰ ਉਹਨਾਂ ਕਿਸਾਨਾਂ ਨੂੰ ਰਿਹਾ ਕਰੇ। ਨਹੀਂ ਤਾਂ ਫਿਰ ਸਾਨੂੰ ਮਜਬੂਰੀ ਵੱਸ ਕੋਈ ਨਾ ਕੋਈ ਸਖਤ ਐਕਸ਼ਨ ਦੋਨੇ ਪਾਸੇ ਦੇਣ ਲਈ ਮਜਬੂਰ ਹੋਣਾ ਪਏਗਾ। ਔਰ ਮੈਂ ਕਿਸਾਨਾਂ ਨੂੰ ਬੇਨਤੀ ਕਰਦਾ, ਸਾਰੇ ਬੀਕੇਯੂ ਏਕਤਾ ਸਿੱਧੂਪੁਰ ਦੇ ਇੱਕ ਇੱਕ ਕਾਰਕੁਨ, ਇੱਕ ਇੱਕ ਵਰਕਰ ਨੂੰ, ਚਾਹੇ ਉਹ ਹੇਠਲੇ ਪੱਧਰ ਤੇ ਆ, ਚਾਹੇ ਉੱਪਰਲੇ ਲੈਵਲ ਤੇ ਕੰਮ ਕਰਦਾ ਹੈ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਤਿਆਰੀ 'ਚ ਰਹੋ। ਕਿਸੇ ਵੇਲੇ ਵੀ ਇਹ ਤੁਹਾਨੂੰ ਕਾਲ ਆ ਸਕਦੀ ਹੈ। ਫਿਰ ਜਦੋਂ ਵੀ ਕਾਲ ਆਵੇ, ਜਿਨ੍ਹਾਂ ਦੀ ਬਠਿੰਡੇ ਡਿਊਟੀ ਲਾਵਾਂਗੇ, ਉਹ ਬਠਿੰਡੇ ਵੱਲ ਵਹੀਰਾਂ ਘੱਤਣਗੇ, ਜਿਨ੍ਹਾਂ ਦੀ ਅੰਮ੍ਰਿਤਸਰ ਡਿਊਟੀ ਲਾਵਾਂਗੇ, ਉਹ ਅੰਮ੍ਰਿਤਸਰ ਵੱਲ ਵਹੀਰਾਂ ਘੱਤਣਗੇ, ਤਾਂ ਕਿ ਇਨਸਾਫ ਲੈਣਾ ਹੈ, ਇਨਸਾਫ ਲਏ ਬਿਨਾਂ ਅਸੀਂ ਪਿੱਛੇ ਨਹੀਂ ਹਟਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।